ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਅਰਬੀ ਦੀ ਰੈਸਪੀ ਸਾਂਝੀ ਕਰਨ ਲੱਗੀ ਹਾਂ, ਜਿਹੜੀ ਕਿ ਬਹੁਤ ਹੀ ਮਸਾਲੇਦਾਰ, ਕੁਰਕਰੀ ਤੇ ਕਰਾਰੀ ਬਣ ਕੇ ਤਿਆਰ ਹੁੰਦੀ ਹੈ ਤੇ ਚਟਪਟੀ ਤੇ ਬਹੁਤ ਹੀ ਮਸਾਲੇਦਾਰ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ ਨਾ, ਤਾਂ ਫਿਰ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੇ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਇਹ ਜਿਹੜੀ ਆਪਣੀ ਮਸਾਲੇਦਾਰ ਅਰਬੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਚਟਪਟੀ ਹੁੰਦੀ ਹੈ। ਤੇ ਇਹ ਅਰਬੀ ਇਸ ਤਰੀਕੇ ਮੈਂ ਗੋਲ ਦੇ ਵਿੱਚ ਕੱਟ ਲਈ, ਇਹਨੂੰ ਚੰਗੀ ਤਰ੍ਹਾਂ ਮੈਂ ਪਹਿਲਾਂ ਧੋ ਲਿਆ ਸੀ। ਅਰਬੀ ਮੈਂ ਇੱਥੇ ਲਈ ਹੈ 500 ਗ੍ਰਾਮ। ਤੇ ਅਰਬੀ ਛਿੱਲਣ ਤੋਂ ਪਹਿਲਾਂ ਆਪਾਂ ਹੱਥਾਂ ਤੇ ਨਾਰੀਅਲ ਦਾ ਤੇਲ ਲਗਾਵਾਂਗੇ, ਫਿਰ ਖਾਰਸ਼ ਹੱਥਾਂ ਤੇ ਨਹੀਂ ਆਏਗੀ। ਜੇਕਰ ਤੁਸੀਂ ਅਰਬੀ ਨਹੀਂ ਛਿੱਲਣਾ ਚਾਹੁੰਦੇ ਤਾਂ ਤੁਸੀਂ ਫਿਰ ਕੋਈ ਵੀ ਸਖਤ ਪੋਣਾ ਲੈ ਲਓ ਜਾਂ ਝੋਲਾ ਲੈ ਲਓ, ਉਸ ਦੇ ਵਿੱਚ ਪਾ ਕੇ ਤੇ ਫਰਸ਼ ਤੇ ਪਟਕੋਗੇ ਨਾ, ਤੇ ਇਸ ਦਾ ਛਿਲਕਾ ਜਿਹੜਾ ਆਪਣੇ ਆਪ ਉਤਰਨਾ ਸ਼ੁਰੂ ਹੋ ਜਾਏਗਾ। ਇਸ ਅਰਬੀ ਨੂੰ ਆਪਾਂ ਇਸ ਤਰੀਕੇ ਛਿੱਲ ਲਾਂਗੇ ਚਾਕੂ ਦੇ ਨਾਲ। ਤੇ ਤੁਸੀਂ ਚਾਹੋ ਤਾਂ ਇਸ ਦੇ ਲੰਬੇ ਪੀਸ ਵੀ ਕੱਟ ਸਕਦੇ ਹੋ, ਪਰ ਮੈਂ ਇਸ ਦੇ ਜਿਹੜੇ ਗੋਲ ਪੀਸ ਅਰਬੀ ਦੇ ਕਰਾਂਗੀ। ਅਰਬੀ ਨੂੰ ਹਾਲੇ ਆਪਾਂ ਨਹੀਂ ਧੋਵਾਂਗੇ, ਇਹਨੂੰ ਕੱਟ ਕੇ ਫਿਰ ਹੀ ਆਪਾਂ ਧੋਣਾ ਹੈ। ਤੇ ਅਰਬੀ ਨੂੰ 3 ਤੋਂ 4 ਵਾਰ ਧੋ ਕੇ ਚੰਗੀ ਤਰ੍ਹਾਂ, ਜਦ ਤੱਕ ਇਸ ਦਾ ਪੂਰਾ ਪਾਣੀ ਸਾਫ਼ ਨਹੀਂ ਹੋ ਜਾਂਦਾ, ਫਿਰ ਇਸ ਨੂੰ ਮੈਂ ਧੁੱਪ ਤੇ ਰੱਖਿਆ ਸੀ 10 ਤੋਂ 12 ਮਿੰਟ ਵਾਸਤੇ। ਅਰਬੀ ਨੂੰ ਸੁਕਾਉਣਾ ਬਹੁਤ ਜ਼ਰੂਰੀ ਹੁੰਦਾ, ਜਦ ਇਸ ਦੀ ਜਿਹੜੀ ਚਿਕਨਾਈ ਖਤਮ ਹੋ ਜਾਏ ਤਾਂ ਫਿਰ ਹੀ ਜਿਹੜੀ ਅਰਬੀ ਆਪਣੀ ਕੁਰਕਰੀ ਤੇ ਕਰਾਰੀ ਬਣ ਕੇ ਤਿਆਰ ਹੁੰਦੀ ਏ। ਤੇ ਤੁਸੀਂ ਇਸ ਨੂੰ ਪੋਣੇ ਨਾਲ ਵੀ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹੋ, ਪੱਖੇ ਤੇ ਵੀ ਸੁਕਾ ਸਕਦੇ ਹੋ ਜੇਕਰ ਤੁਹਾਡੇ ਧੁੱਪ ਨਾ ਹੋਏ ਤਾਂ। ਤੇ ਇੱਥੇ ਆਪਾਂ ਕੁਝ ਮਸਾਲੇ ਲਏ, 1 ਚਮਚ ਜੀਰੇ ਦਾ ਤੇ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ, ਅੱਧਾ ਚਮਚ ਕਾਲੀ ਮਿਰਚ ਤੇ 2 ਚਮਚ ਇੱਥੇ ਮੈਂ ਸਾਬਤ ਧਨੀਆ ਪਾਉਣ ਲੱਗੀ ਹਾਂ। ਇਸ ਨੂੰ ਆਪਾਂ ਡਰਾਈ ਰੋਸਟ ਕਰਾਂਗੇ, ਹਲਕਾ ਜਿਹਾ ਇਹਨਾਂ ਮਸਾਲਿਆਂ ਨੂੰ ਭੁੰਨ ਲਾਂਗੇ। ਤੇ ਇਹ ਮਸਾਲੇ ਆਪਾਂ ਹਲਕੇ ਜਿਹੇ ਭੁੰਨ ਕੇ ਫਿਰ ਇਸ ਨੂੰ ਠੰਡਾ ਕਰਕੇ ਦਰਦਰਾ ਜਿਹਾ ਕਰਕੇ ਆਪਾਂ ਇਹਨਾਂ ਮਸਾਲਿਆਂ ਨੂੰ ਪੀਸ ਲੈਣਾ ਹੈ। ਇਹ ਮਸਾਲੇ ਆਪਣੇ ਠੰਡੇ ਹੋ ਗਏ ਨੇ, ਇਹਨਾਂ ਨੂੰ ਆਪਾਂ ਹੁਣ ਮਿਕਸੀ ਜੱਗ 'ਚ ਪਾ ਕੇ ਇਹਨੂੰ ਆਪਾਂ ਦਰਦਰਾ ਜਿਹਾ ਕਰਕੇ ਪੀਸ ਲਾਂਗੇ। ਇਹ ਜਿਹੜਾ ਆਪਣਾ ਮਸਾਲਾ ਬਹੁਤ ਹੀ ਵਧੀਆ ਦਰਦਰਾ ਬਣ ਕੇ ਤਿਆਰ ਹੋ ਗਿਆ। ਇਸ ਨਾਲ ਹੀ ਜਿਹੜੀ ਅਰਬੀ ਦੇ ਉੱਪਰ ਕੋਟਿੰਗ ਆਉਂਦੀ ਹੈ ਮਸਾਲੇ ਦੀ, ਤੇ ਜਿਹੜੇ ਚਟਪਟੇ ਆਪਣੇ ਜਿਹੜੇ ਅਰਬੀ ਫਿਰ ਬਣ ਕੇ ਤਿਆਰ ਹੋਏਗੀ। ਇੱਥੇ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲਿਆ ਤੇ 4-5 ਕਲੀਆਂ ਆਪਾਂ ਲਸਣ ਦੀਆਂ ਲਵਾਂਗੇ। ਇਸ ਨੂੰ ਵੀ ਆਪਾਂ ਬਰੀਕ ਕਰਕੇ ਪੀਸ ਲਾਂਗੇ ਇਸ ਪਿਆਜ਼ ਨੂੰ ਵੀ। 5-6 ਚਮਚ ਮੈਂ ਇੱਥੇ ਲਿਆ ਸੀ ਤੇਲ ਰਿਫਾਈਂਡ, ਤੇ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਰਾਈ ਦਾ ਤੇ ਚਮਚ ਦਾ ਚੌਥਾ ਹਿੱਸਾ ਹਿੰਗ ਦਾ, ਤੇ ਥੋੜ੍ਹੇ ਜਿਹੇ ਇੱਥੇ ਕੜੀ ਪੱਤਾ ਪਾਉਣ ਲੱਗੀ ਹਾਂ। ਤੇ ਜੋ ਆਪਾਂ ਪਿਆਜ਼ ਨੂੰ ਪੀਸ ਕੇ ਰੱਖਿਆ ਸੀ ਉਹ ਵੀ ਇਸ ਦੇ ਵਿੱਚ ਆਪਾਂ ਪਾ ਲੈਣਾ। ਹੁਣ ਪਿਆਜ਼ ਨੂੰ ਆਪਾਂ ਸੁਨਹਿਰੀ ਹੋਣ ਤੱਕ ਭੁੰਨਾਂਗੇ। ਤੇ ਇਹ ਜਿਹੜਾ ਆਪਾਂ ਰਾਈ ਪਾਇਆ ਹੈ ਜਾਂ ਫਿਰ ਹਿੰਗ ਪਾਈਏ, ਇਸ ਦਾ ਜਿਹੜਾ ਟੇਸਟ ਨਾ ਅਰਬੀ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹ ਜਿਹੜਾ ਪਿਆਜ਼ ਹੈ ਆਪਾਂ ਇਸ ਨੂੰ ਲਗਾਤਾਰ ਭੁੰਨਦੇ ਰਵਾਂਗੇ ਤੇ ਇਹ ਵਧੀਆ ਭੁੱਜ ਕੇ ਤਿਆਰ ਜਦ ਹੋ ਜਾਏਗਾ, ਫਿਰ ਆਪਾਂ ਇਸ ਦੇ ਵਿੱਚ ਅਰਬੀ ਦਾ ਪਾ ਲਾਂਗੇ। ਇਹ ਜਿਹੜਾ ਪਿਆਜ਼ ਵਧੀਆ ਭੁੱਜ ਗਿਆ ਤੇ ਹੁਣ ਆਪਾਂ ਇਸ ਦੇ ਵਿੱਚ ਅਰਬੀ ਪਾ ਲਾਂਗੇ ਜੋ ਆਪਾਂ ਕੱਟ ਕੇ ਰੱਖੇ ਸੀ, ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਤੇ ਇਸ ਦੇ ਵਿੱਚ ਆਪਾਂ ਹੁਣ ਕੁਝ ਮਸਾਲੇ ਪਾ ਲਾਂਗੇ। ਇਸ ਦੇ ਵਿੱਚ ਪਾਵਾਂਗੇ 1 ਚਮਚ ਆਪਾਂ ਨਮਕ ਦਾ। ਨਮਕ ਆਪਾਂ ਸਵਾਦ ਅਨੁਸਾਰ ਹੀ ਪਾਵਾਂਗੇ ਤੇ ਅੱਧਾ ਚਮਚ ਇਸ ਦੇ ਵਿੱਚ ਹਲਦੀ ਦਾ ਪਾ ਲਾਂਗੇ। ਨਮਕ ਪਾਉਣ ਨਾਲ ਜਿਹੜੀ ਆਪਣੀ ਅਰਬੀ ਹੈ ਜਲਦੀ ਨਰਮ ਹੋਵੇਗੀ, ਢਲੇਗੀ, ਤੇ ਹਲਦੀ ਪਾਉਣ ਨਾਲ ਜਿਹੜਾ ਇਸ ਦਾ ਰੰਗ ਹੈ ਨਾ ਬਹੁਤ ਸੋਹਣਾ ਆ ਜਾਏਗਾ। ਤੇ ਇਸ ਦਾ ਜਿਹੜਾ ਟੇਸਟ ਹੈ ਨਾ ਬਹੁਤ ਵਧੀਆ ਆਉਂਦਾ ਜਦੋਂ ਆਪਾਂ ਨਮਕ ਤੇ ਹਲਦੀ ਪਹਿਲਾਂ ਪਾ ਕੇ ਪਕਾਉਣੇ ਆ। ਹੁਣ ਗੈਸ ਫਲੇਮ ਆਪਾਂ ਇੱਥੇ ਮੀਡੀਅਮ ਰੱਖਾਂਗੇ ਤੇ ਇਹਨੂੰ ਮਿਕਸ ਕਰਕੇ ਇਹਨੂੰ ਢੱਕਣ ਲਗਾ ਕੇ ਪਕਾਵਾਂਗੇ। ਇਹ ਆਪਣੀ ਭਾਫ ਦੇ ਨਾਲ ਹੀ ਜਿਹੜੀ ਅਰਬੀ ਆਪਣੀ ਵਧੀਆ ਨਰਮ ਤੇ ਢਲ ਜਾਏਗੀ, ਪੱਕ ਜਾਏਗੀ। ਇਹਨੂੰ ਆਪਾਂ 2 ਤੋਂ 3 ਮਿੰਟਾਂ ਬਾਅਦ ਹਿਲਾਉਂਦੇ ਰਵਾਂਗੇ। ਹੁਣ ਆਪਾਂ ਇਸ ਅਰਬੀ ਨੂੰ ਢੱਕ ਕੇ ਪਕਾਵਾਂਗੇ। 5 ਤੋਂ 7 ਮਿੰਟ ਹੋ ਗਏ ਨੇ ਸਬਜ਼ੀ ਨੂੰ ਪਕਾਉਂਦੇ ਹੋਇਆਂ ਤੇ ਵਿੱਚੋਂ ਮੈਂ 1 ਤੋਂ 2 ਵਾਰ ਸਬਜ਼ੀ ਨੂੰ ਹਿਲਾ ਵੀ ਲਿਆ ਸੀ। ਤੇ ਅਰਬੀ ਜਿਹੜੀ ਹੈ ਆਪਣਾ ਰੰਗ ਬਦਲ ਚੁੱਕੀ ਹੈ ਤੇ ਜਿਹੜੇ ਇਸ ਦੇ ਸਾਈਡਾਂ ਨੇ, ਕਿਨਾਰੇ ਨੇ, ਉਹ ਗੋਲਡਨ ਹੋਣਾ ਸ਼ੁਰੂ ਹੋ ਚੁੱਕੇ ਨੇ। ਤੇ ਇਹ ਅਰਬੀ ਨੂੰ ਆਪਾਂ ਇੱਕ ਵਾਰ ਚੈੱਕ ਕਰ ਲਾਂਗੇ ਪਲਟੇ ਦੇ ਨਾਲ, ਅਰਬੀ ਆਪਣੀ ਕਿੰਨੀ ਕੁ ਪੱਕ ਕੇ ਤਿਆਰ ਹੋਈ ਏ। ਤੇ ਇਸ ਤਰੀਕੇ ਆਪਾਂ ਪਲਟੇ ਦੇ ਨਾਲ ਚੈੱਕ ਕਰਾਂਗੇ। ਅਰਬੀ ਜਿਹੜੀ ਆਪਣੀ ਹਾਲੇ ਥੋੜ੍ਹੀ ਜਿਹੀ ਕੱਚੀ ਏ, ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ ਤੇ ਅਰਬੀ ਆਪਣੀ ਪੂਰੀ ਨਰਮ ਹੋ ਜਾਏਗੀ। ਹੁਣ ਆਪਾਂ ਗੈਸ ਫਲੇਮ ਇੱਥੇ ਤੇਜ਼ ਕਰਾਂਗੇ, ਪਹਿਲਾਂ ਆਪਾਂ ਲੋ ਰੱਖੀ ਸੀ। ਹੁਣ ਗੈਸ ਤੇਜ਼ ਕਰਾਂਗੇ ਤੇ ਫਿਰ ਹੀ ਜਿਹੜੀ ਅਰਬੀ ਹੈ ਨਾ ਆਪਣੀ ਕੁਰਕਰੀ ਤੇ ਫਿਰ ਕਰਾਰੀ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਸਬਜ਼ੀ ਨੂੰ ਫਿਰ ਚੈੱਕ ਕਰਦੇ ਹਾਂ ਕਿ ਸਬਜ਼ੀ ਆਪਣੀ ਪੱਕ ਕੇ ਤਿਆਰ ਹੋਈ ਹੈ ਕਿ ਨਹੀਂ। ਤੇ ਇਹ ਤੁਸੀਂ ਵੇਖੋ ਕਿ ਵੇਖਣ ਨੂੰ ਹੀ ਸਬਜ਼ੀ ਪੂਰੀ ਵਧੀਆ ਪੱਕ ਕੇ ਤਿਆਰ ਹੋ ਗਈ ਹੈ ਤੇ ਗੋਲਡਨ ਹੋ ਗਏ ਨੇ ਇਸ ਦੇ ਕਿਨਾਰੇ। ਬਹੁਤ ਹੀ ਵਧੀਆ ਜਿਹੜੀ ਸਬਜ਼ੀ ਆਪਣੀ ਪੱਕ ਕੇ ਨਰਮ ਹੋ ਚੁੱਕੀ ਹੈ। ਆ ਪਲਟੇ ਦੇ ਨਾਲ ਫਿਰ ਵੀ ਆਪਾਂ ਇੱਕ ਵਾਰ ਇਸ ਨੂੰ ਚੈੱਕ ਕਰ ਲਾਂਗੇ। ਤੇ ਜਦ ਅਸੀਂ ਪਹਿਲੀ ਵਾਰ ਚੈੱਕ ਕੀਤਾ ਸੀ, ਇਸ ਦੇ ਵਿੱਚ ਮੈਨੂੰ ਨਮਕ ਥੋੜ੍ਹਾ ਜਿਹਾ ਘੱਟ ਲੱਗਿਆ ਸੀ, ਮੈਂ ਉਸ ਟਾਈਮ ਹੋਰ ਪਾ ਲਿਆ ਸੀ। ਨਮਕ ਉਸ ਟਾਈਮ ਹੀ ਪਾਇਆ ਜਾਂਦਾ ਜਦੋਂ ਸਬਜ਼ੀ ਹਲਕੀ ਜਿਹੀ ਕੱਚੀ ਹੋਵੇ। ਜਦ ਪੱਕ ਜਾਵੇ ਤੇ ਜਿਹੜਾ ਨਮਕ ਹੈ ਫਿਰ ਵਿੱਚ ਮਿਕਸ ਨਹੀਂ ਜੀ ਹੁੰਦਾ। ਤੇ ਇਹ ਜਿਹੜੇ ਆਪਣੀ ਅਰਬੀ ਵਧੀਆ ਪੱਕ ਕੇ ਤਿਆਰ ਹੋ ਗਈ ਤੇ ਕੁਰਕੁਰੀ ਹੋ ਗਈ। ਹੁਣ ਇਸ ਦੇ ਵਿੱਚ ਆਪਾਂ ਕੁਝ ਮਸਾਲੇ ਪਾ ਲਾਂਗੇ। ਅੱਧਾ ਚਮਚ ਮੈਂ ਇੱਥੇ ਪਾਇਆ ਹੈ ਸਾਬਤ ਕੁੱਟਿਆ ਹੋਇਆ ਲਾਲ ਮਿਰਚ ਦਾ, ਤੇ ਪੀਸੀ ਹੋਈ ਲਾਲ ਮਿਰਚ ਇੱਥੇ ਅੱਧਾ ਚਮਚ ਪਾਈ ਮੈਂ, ਤੇ ਥੋੜ੍ਹਾ ਜਿਹਾ ਇੱਥੇ ਧਨੀਆ ਮਸਾਲਾ ਅੱਧਾ ਚਮਚ ਪਾਇਆ ਹੈ। ਤੇ ਜੋ ਆਪਾਂ ਮਸਾਲੇ ਪੀਸ ਕੇ ਰੱਖੇ ਸੀ ਉਹ ਵੀ ਇਸ ਦੇ ਵਿੱਚ ਪਾ ਲਿਆ। ਪੀਸੇ ਮਸਾਲਿਆਂ ਦੇ ਵਿੱਚ ਹੀ ਮੈਂ ਅੱਧਾ ਚਮਚ ਆਮਚੂਰ ਪਾਊਡਰ ਦਾ ਪਾਇਆ ਸੀ। ਆਮਚੂਰ ਪਾਊਡਰ ਤੁਸੀਂ ਜ਼ਰੂਰ ਪਾਇਆ ਜੇ, ਉਹ ਮੈਂ ਤੁਹਾਨੂੰ ਨਹੀਂ ਦਿਖਾ ਸਕੀ। ਤੇ 2 ਮੈਂ ਹਰੀਆਂ ਮਿਰਚਾਂ ਇੱਥੇ ਪਾਈਆਂ ਨੇ, ਉਸ ਦੇ ਵਿੱਚ ਚੀਰਾ ਲਗਾ ਦਿੱਤਾ। ਸੁੱਕੀਆਂ ਸਬਜ਼ੀਆਂ ਦੇ ਵਿੱਚ ਜੇਕਰ ਆਪਾਂ ਚੀਰਾ ਲਗਾ ਕੇ ਮਿਰਚਾਂ ਨੂੰ ਪਾਉਂਦੇ ਹਾਂ, ਉਹ ਵੀ ਨਾਲ ਭਰੀਆਂ ਜਾਂਦੀਆਂ ਨੇ ਤੇ ਉਹ ਵੀ ਬਹੁਤ ਸਵਾਦ ਲੱਗਦੀਆਂ ਨੇ ਫਿਰ ਸਬਜ਼ੀ ਦੀਆਂ। ਹੁਣ ਆਪਾਂ ਮਸਾਲੇ ਪਾ ਕੇ ਇਸ ਨੂੰ ਢੱਕ ਕੇ 2 ਤੋਂ 3 ਮਿੰਟ ਵਾਸਤੇ ਗੈਸ ਫਲੇਮ ਲੋ 'ਤੇ ਹੀ ਪਕਾਉਣਾ, ਤਾਂ ਕਿ ਜਿਹੜੇ ਮਸਾਲੇ ਆ ਪੂਰੀ ਚੰਗੀ ਤਰ੍ਹਾਂ ਕੋਟ ਵੀ ਹੋ ਜਾਣ ਤੇ ਵਿੱਚ ਰਚ ਵੀ ਜਾਣ ਅਰਬੀ ਦੇ ਵਿੱਚ। ਇਹ ਜਿਹੜੇ ਆਪਣੇ ਮਸਾਲੇਦਾਰ ਕੁਰਕਰੀ ਕਰਾਰੀ ਤੇ ਚਟਪਟੀ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ। ਗੈਸ ਫਲੇਮ ਆਪਾਂ ਇੱਥੇ ਹੁਣ ਬੰਦ ਕਰ ਦਿੱਤੀ ਹੈ। ਤੁਸੀਂ ਚਾਹੋ ਤਾਂ ਇੱਥੇ ਨਿੰਬੂ ਵੀ ਨਿਚੋੜ ਸਕਦੇ ਹੋ ਜੇਕਰ ਤੁਹਾਨੂੰ ਖਟਾਸ ਵੱਧ ਪਸੰਦ ਏ।
ਇਸੇ ਹੀ ਤਰੀਕੇ ਨਾਲ ਜੇਕਰ ਤੁਸੀਂ ਅਰਬੀ ਦੀ ਸਬਜ਼ੀ ਬਣਾਓਗੇ ਨਾ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਕੁਰਕਰੀ ਬਣੇਗੀ, ਕਰਾਰੀ ਬਣੇਗੀ ਤੇ ਚਟਪਟੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਏਗੀ। ਤੁਸੀਂ ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਨਾਨ ਨਾਲ ਖਾਓ, ਹਰ ਇੱਕ ਨਾਲ ਤੁਹਾਨੂੰ ਜਿਹੜੀ ਇਹ ਅਰਬੀ ਦੀ ਸਬਜ਼ੀ ਬਹੁਤ ਹੀ ਪਸੰਦ ਆਏਗੀ। ਇਸੇ ਹੀ ਤਰੀਕੇ ਨਾਲ ਤੁਸੀਂ ਅਰਬੀ ਦੀ ਸਬਜ਼ੀ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ। ਇਹ ਤੁਸੀਂ ਵੇਖੋ ਕਿ ਇਸ ਦੇ ਉੱਪਰ ਮਸਾਲੇ ਵੀ ਪੂਰੇ ਕੋਟ ਆ ਤੇ ਪੂਰੀ ਇਹ ਆਪਣੀ ਅਰਬੀ ਕ੍ਰਿਸਪੀ ਵੀ ਬਣੀ ਆ, ਅੰਦਰੋਂ ਸੌਫਟ ਆ ਤੇ ਜਿਹੜੇ ਕਿਨਾਰੇ ਆ ਉਹ ਪੂਰੇ ਕੁਰਕੁਰੇ ਤੇ ਕਰਾਰੇ ਨੇ। ਜੇਕਰ ਤੁਹਾਨੂੰ ਇਹ ਮਸਾਲੇਦਾਰ ਅਰਬੀ ਬਣਾਉਣ ਦੀ ਰੈਸਪੀ ਮੇਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਰਬੀ ਬਣਾਉਣ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।